ਅਥਾਰਟੀ ਹੈ ਤੇਰੇ ਕੋਲੇ?
ਕਿਹਦਾ? ਮੇਰੀ ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਮੈਂਬਰ ਹੋਵੇ ਕਰੀ ਜਾ ਜਿਹੜਾ ਕੁਛ ਕਰਨਾ ਕਰ ਲੈ, ਜਿਹੜਾ ਕੁਛ ਕਰਨਾ
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ।
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਯਾਰ ਤੇਰੇ ਕੋਲੇ?
ਤੂੰ। ਮੇਰੀ ਬਣਾ ਵੀਡੀਓ ਤੂੰ ਯਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ, ਗਰਾਊਂਡ ਦਾ ਮਸਲਾ ਹੈਗਾ ਤੇ ਬੋਲੀ ਹੋ ਰਹੀ ਸੀਗੀ ਤੇ ਜਿਵੇਂ ਅਸੀਂ ਕਹਿ ਰਹੇ ਹਾਂ ਪੰਚ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਗਰਾਊਂਡ ਤਾਂ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜੇ ਜ਼ਮੀਨ ਦੀ ਭਾਈ ਅਸੀਂ ਛੱਡਣਾ ਚਾਹੁੰਦੇ ਆ, ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ।
ਬਣੂਗਾ, ਬਣਾਵਾਂਗੇ, ਕਿਸੇ ਸਿਸਟਮ ਨਾਲ ਬਣਾਵਾਂਗੇ। ਇਹ ਥੋੜਾ ਕਿ ਇੱਥੇ ਰੌਲਾ ਪਾਲਾ
ਤੇ ਸ਼ੇਅਰ ਕਰ ਦਿਓ, ਪਿਛਲੇ ਸਾਲ ਦੀ ਪਿਛਲੇ ਸਾਲ ਤਾਂ ਰੌਲਾ ਪੈ ਗਿਆ ਇੱਥੇ।
ਬਣੂਗਾ, ਪਰ ਬਣੂਗਾ ਕਿਸੇ ਸਿਸਟਮ ਨਾਲ।
ਸਾਰੇ ਮੁੰਡੇ ਖੇਡਣ ਵਾਲੇ ਆ ਹੋਰ ਹੈਗੇ, ਅਸੀਂ ਸਹਿਮਤ ਆ ਉਸ ਚੀਜ਼ ਨਾਲ ਤੇ ਕੁਝ ਕੁ ਬੰਦੇ ਸਾਡੇ ਜਿਹੜੇ ਪਿੰਡ ਦੇ ਨੇ ਉਹ ਜਿਹੜਾ ਮਤਾ ਨਹੀਂ ਪੈਣ ਦਿੰਦੇ। ਐਮਐਲਏ ਸਾਹਿਬ ਨਾਲ ਸਹਿਮਤ ਹੈ।
ਨਹੀਂ ਪੈਣ ਦਿੰਦੇ, ਨਹੀਂ ਪੈਣ ਦਿੰਦੇ।
ਆਹ ਦੇਖ ਲਓ ਜੀ, ਆਹ ਦੇਖ ਲਓ।
ਮੇਰੀ ਵੀਡੀਓ ਨਹੀਂ ਪੈਣ ਦਿੰਦਾ, ਨਹੀਂ ਪੈਣ ਦਿੰਦਾ। ਸਿਸਟਮ ਨਾਲ ਬਣਾਵਾਂਗੇ, ਪੰਚਾਇਤ ਦਾ ਸਿਸਟਮ ਨਾਲ।
ਸਿਸਟਮ ਨਾਲ ਕਿਵੇਂ ਬਣੂਗਾ?
ਤੂੰ ਇਕੱਲੇ ਬੋਲੀ ਜਾਣਾ, ਬਣਾ ਲਾ,
ਜੇ ਵਿਹਲਾ ਛੱਡਿਆ ਜਾਊਗਾ ਫੇਰ ਹੀ ਹੈ ਨਾ, ਵਿਹਲਾ ਛੱਡਿਆ ਫੇਰ ਹੀ ਹੋਊਗਾ ਨਾ, ਫੇਰ ਹੀ ਹੈ ਨਾ।
ਲਿਖ ਕੇ ਪਾ ਦੇ। ਸਿਸਟਮ ਪੰਚਾਇਤ ਦਾ ਮਤਾ ਪਾ ਕੇ ਸਾਰਾ ਕੁਝ ਕਰਕੇ ਉੱਥੇ ਮਿੱਟੀ ਚੱਕ ਕੇ ਬਾਣ ਬਹਿ ਕਰਕੇ ਉਸ ਤੋਂ ਬਾਅਦ ਅਗਲੇ ਨੂੰ ਜਿਹੜਾ ਠੇਕੇ ਤੋਂ ਬਾਣ ਦੇ ਦੇਂਗੇ ਉਹਨੂੰ ਉਹ ਕਰ ਦਿਆਂਗੇ।
ਐ ਨਹੀਂ ਹੁੰਦਾ।
ਸਾਲ ਤੇ ਗਈ ਉਹ ਤਾਂ।
ਤੂੰ ਵੀਡੀਓ ਵਾਲੇ ਧਮਕੀ ਮਾਰ ਲੈ, ਮਾਰ ਵੀਡੀਓ ਪਾ, ਕਿਹਨੂੰ ਬਣੂ?
ਮੈਂ ਮਾਰੀ ਜਾਂਦਾ ਯਾਰ, ਮਾਰੀ ਜਾਂਦਾ, ਪਾਈ ਜਾਂਦਾ, ਮੈਂ ਵੀਡੀਓ ਪਾਉਣਾ।
ਪਾ ਪਾ, ਤੂੰ ਕਿਹਨੂੰ ਪਾਉਣਾ ਪਾ ਤੂੰ।
ਭਵਿੱਖ ਹੈ ਪਿੰਡ ਦਾ ਯਾਰ, ਪਿੰਡ ਦਾ ਭਵਿੱਖ ਹੈ।
ਕੱਲਾ ਕੱਲਾ ਗੰਦ ਪਾਈ ਜਾਣਾ ਤੂੰ ਸਾਰੇ ਪਿੰਡ
ਕਿ ਕਿਹਨੇ ਕੀ ਗੰਦ ਪਾਦਾ ਮੈਂ?
ਤੇ ਹੋਰ ਤੂੰ ਗੰਦ ਹੀ ਬਣਾ ਬੋਲੀ ਹੁੰਦੀ ਪੰਚਾਇਤ ਦੀ ਜ਼ਮੀਨ ਦੀ।
ਕੀ ਗੰਦ ਪਾਦਾ ਮੈਂ?
ਤੂੰ 20 ਕਿੱਲੇ ਦੀ ਬੋਲੀ ਕਰ ਰੱਖੀ ਹੈ
ਪੰਚਾਇਤੀ ਜ਼ਮੀਨ 4 ਕਿੱਲੇ, 8 4 ਹੁਣ ਵੀ ਰੁਕੀ ਵੇ, 4 ਫੇਰ ਵੀ ਰੁਕੂਗੀ ਤੇ ਚਾਰ ਅੱਠ ਇੱਕ ਅੱਧੀ ਕਰਨਾ ਗਰਾਊਂਡ ਕਿਤੇ ਖੇਡਣ ਯੋਗ ਹੀ ਨਹੀਂ।
ਤੇ ਉਹ ਰੁਕੀ ਪਈ ਗਰਾਊਂਡ ਹੈਗਾ ਉੱਥੇ? ਜਾ ਕੇ ਗਰਾਊਂਡ ਦੀ ਵੀਡੀਓ ਬਣਾ ਕੇ ਲਿਆ, ਗਰਾਊਂਡ ਦੀ ਵੀਡੀਓ ਬਣਾ ਕੇ ਲਿਆ।
ਦੱਸੋ ਬਾਕੇ ਬਾਕੇ ਦੱਸੋ, ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਾਈ ਪਿੰਦਰਾ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ? ਗੱਗੀ ਦੱਸੋ, ਦੱਸੋ ਬਈ ਜੰਟੀ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਬਈ, ਦੱਸੋ ਬਈ, ਖੇਡਣ ਯੋਗ ਹੈਗਾ ਗਰਾਊਂਡ?
ਨਹੀਂ ਕਰ ਦਿੰਦੇ।
ਗਰਾਊਂਡ ਖੇਡਣ ਯੋਗ ਹੈ ਨਹੀਂ ਬਾਈ, ਤਾਂ ਕਰਕੇ ਅਸੀਂ 4 ਕਿੱਲਿਆਂ ਵੱਟੇ 4 ਕਿੱਲੇ ਹੀ ਪੱਧਰ ਕਰਨਾ ਹੈ। ਤੇ ਆਹ ਦੇਖ ਲਓ, ਪਿੰਡ ਦੇ ਕੁਝ ਕੁ ਬੰਦੇ ਆ ਬਈ ਸਾਡੇ ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ।
ਤੂੰ ਜ਼ੋਰ ਜਿੰਨਾ ਮਰਜ਼ੀ ਲਾ ਲੈ, ਨਹੀਂ ਪੱਧਰ ਹੋਣ ਦਿੰਦੇ।
ਮੈਂ ਤਾਂ ਲਾਉਂਗਾ ਯਾਰ, ਲਾਉਂਗਾ, ਮੈਂ ਲਾਉਂਗਾ।
ਕਰਾਂਗੇ, ਪੰਚਾਇਤ ਦੇ ਹਿਸਾਬ ਨਾਲ ਕਰਾਂਗੇ, ਪੰਚਾਇਤ ਦੇ ਹਿਸਾਬ ਨਾਲ ਕਰਾਂਗੇ।
ਤੂੰ ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਸਾਰੇ ਬੰਦੇ ਮੈਂ ਕਿਹਦਾ? ਮੇਰੀ ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ?
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ।
ਤੂੰ ਮੈਂਬਰ ਹੋਵੇ ਕਰੀ ਜਾ ਜਿਹੜਾ ਕੁਛ ਕਰਨਾ ਕਰ ਲੈ, ਜਿਹੜਾ ਕੁਛ ਕਰਨਾ ਤੂੰ ਕਰ, ਮੇਰਾ ਕਰ, ਮੇਰਾ ਕਰ ਜਿਹੜਾ ਕੁਛ ਕਰਨਾ।
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਹੈ? ਤੇਰੇ ਕੋਲੇ ਕੀ ਅਥਾਰਟੀ ਹੈ ਫਿਰ?
ਤੁਹਾਡੇ ਪਿੰਡ ਦਾ ਮੈਂਬਰ ਹੈ ਮੈਂ, ਪਿੰਡ ਦਾ ਮੈਂ ਵਸਨੀਕ ਹਾਂ ਮੈਂ।
ਤੂੰ ਕਿੱਥੇ ਮੈਂਬਰ ਹੈ? ਤੂੰ ਵਸਨੀਕ ਹੋਏਗਾ ਫਿਰ ਦੋਏ ਥੋੜੀ ਹੈ।
ਕਿਹੜਾ ਕਿਹੜੀ ਸਟੇਡੀਅਮ ਦਾ ਰੌਲਾ ਪਾ ਲਿਆ ਤੂੰ?
ਨਹੀਂ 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 ਨਹੀਂ, ਪੰਚਾਇਤ ਨਹੀਂ ਨਹੀਂ, ਤੂੰ ਬਾਹਰ ਲਿਆ ਫਿਰ ਉਹਨੂੰ।
ਸਟੇਡੀਅਮ ਦਾ ਤੇਰਾ ਮਤਲਬ ਕੀ ਹੈ ਇਹ? ਜਾਂ ਤੂੰ ਕਰ ਲੈ ਜਿਹੜਾ ਕੁਛ ਕਰਾਉਣਾ, ਕਰਾ ਲੈ ਜਿਹੜਾ ਕੁਛ ਕਰਾਉਣਾ ਤੂੰ, ਕਰਾ ਜਿਹੜਾ ਕੁਛ ਕਰਾਉਣਾ ਤੂੰ।
ਉਹ ਨਹੀਂ ਬਣਦਾ ਯਾਰ।
ਬਣੂਗਾ ਯਾਰ, ਗਰਾਊਂਡ ਬਣੂਗਾ।
ਮਾਰਦਾ ਚੁੱਕ ਕੇ ਬਣਾ ਕੇ ਵੀਡੀਓ, ਗੱਲ ਹੈ ਕੋਈ ਇਹ?
ਮੈਂ ਜਿੱਥੋਂ ਤੱਕ ਵੀ ਮੁੱਖ ਮੰਤਰੀ
ਜਾ ਜਿੱਥੋਂ ਤੱਕ ਮਰਜ਼ੀ ਜਾ।
ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਗਰਾਊਂਡ ਹੈ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਦਾ ਮਸਲਾ ਹੈ, ਪਿਛਲੇ ਸਾਲ ਤੋਂ ਅਸੀਂ ਰੌਲਾ ਪਾ ਰਹੇ ਹਾਂ ਵੀ ਸਾਡੇ ਪਿੰਡ ਦਾ ਗਰਾਊਂਡ ਹੈ ਜਿਹੜਾ ਇੱਕੋ ਜਿਹਾ ਹੋ ਜੇ ਉਹ, ਤੇ ਕੁਛ ਕੁ ਬੰਦੇ ਨਹੀਂ ਹੋਣ ਦਿੰਦੇ।
ਕੰਮ ਦਾ ਹਿਸਾਬ ਯਾਰ ਅਸੀਂ ਤਾਂ ਗਰਾਊਂਡ ਨੂੰ ਬਾਹ ਕੇ ਅਸੀਂ ਤਾਂ ਉਹਨੂੰ ਬੈਕ ਕਰਾਂਗੇ। ਹੋਰ ਦੱਸ, ਕਰ ਲੈ ਜਿਹੜਾ ਕੁਛ ਕਰਨਾ।
ਆਹ ਦੇਖ ਲਓ ਜੀ, ਆਹ ਦੇਖ ਲਓ ਕੀ ਕਹਿੰਦੇ ਆ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਹੜਾ ਵੀ ਸਾਡਾ ਗਰਾਊਂਡ ਹੈ ਬਈ, ਉਹ ਹੋਣਾ ਚਾਹੀਦਾ ਪੱਧਰਾ।
ਜ਼ਮੀਨ ਦੀ ਬੋਲੀ ਨਹੀਂ ਕਰਾਉਣ ਦਿੰਦੇ ਇਕੱਲੇ ਹੀ।
ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਮਤਾ ਪਾਓਗੇ ਦੱਸੋ ਜੀ।
ਨਹੀਂ ਪਾਉਂਦੇ, ਨਹੀਂ ਪਾਉਂਦੇ,
ਤੂੰ ਕਿਵੇਂ ਨਹੀਂ ਪਾਉਂਦਾ?
ਪੰਚਾਇਤ ਨੇ ਪਾਉਣਾ, ਮੈਂ ਨਹੀਂ ਪਾਉਣਾ।
ਨਹੀਂ ਪਾਉਂਦੇ, ਨਹੀਂ ਪਾਉਂਦੇ, ਸਰਪੰਚ ਨਹੀਂ ਪਾਉਂਦੇ, ਨਹੀਂ ਪਾਉਣ ਦਿੰਦੇ, ਨਹੀਂ ਪਾਉਣ ਦਿੰਦਾ।
ਸਰਪੰਚ ਸਾਹਿਬ ਕਹਿੰਦੇ ਜਦੋਂ ਅਸੀਂ ਕਹਿੰਦੇ, ਤੂੰ ਕਿਵੇਂ ਨਹੀਂ ਪਾਉਂਦਾ ਯਾਰ ਮਤਾ? ਤੂੰ ਕਿਵੇਂ ਨਹੀਂ ਪਾਉਂਦਾ ਮਤਾ?
ਚੱਲ
ਕਿਵੇਂ ਨਹੀਂ ਪਾਉਂਦਾ?
ਪੰਚਾਇਤ ਦੀ ਸਹਿਮਤੀ ਹੋਈ ਤਾਂ ਮਤਾ ਪਾ ਦੂੰਗਾ, ਨਹੀਂ ਨਹੀਂ।
ਉੱਥੇ ਗਰਾਊਂਡ 'ਚ ਚੱਲ, ਉੱਥੇ ਮਤਾ ਪਾ ਲੈਣੇ ਗਰਾਊਂਡ ਚੱਲ ਕੇ ਚੱਲ ਗਰਾਊਂਡ 'ਚ।
ਉਹ ਜ਼ਮੀਨ ਛੱਡ ਦਿਓ ਜੀ।
ਨਹੀਂ ਛੱਡਦੇ।
ਉਹ ਜ਼ਮੀਨ ਛੱਡੋ ਜੀ। 65 ਕਨਾਲਾਂ ਜ਼ਮੀਨ, 8 ਕਿੱਲੇ, 8 ਕਿੱਲੇ ਦਾ ਇੱਕ ਟਾਕਾ ਜੀ ਤੇ
ਸੈਕਟਰੀ ਸਾਹਿਬ, ਜੇ ਤਾਂ ਤੁਹਾਡੇ ਕੋਲੇ ਅਧਿਕਾਰ ਛੱਡਣ ਦਾ ਤਾਂ ਛੱਡ ਜਾਓ,
ਨਹੀਂ, ਮੇਰੇ ਕੋਲ ਕੋਈ
ਨਹੀਂ, ਬੋਲੀ ਕਰੋ ਜੀ ਉਹਦੀ।
ਨਹੀਂ ਤਾਂ ਫਿਰ ਬੋਲੀ ਕਰਾ ਦਿਓ।
ਨਹੀਂ, ਅਧਿਕਾਰ ਕਿਉਂ ਨਹੀਂਗਾ?
ਹੁਣ ਇਹ ਛੱਡ ਕੇ ਨਹੀਂ ਜਾਣੀ ਅੱਜ।
ਸੈਕਟਰੀ ਸਾਹਿਬ, ਅਧਿਕਾਰ ਕਿਉਂ ਨਹੀਂਗਾ?
ਮੇਰੇ ਕੋਲ ਇਕੱਲੇ ਕੋਲ ਤਾਂ ਨਹੀਂ, ਪੰਚਾਇਤ ਕਹੂਗੀ ਮੈਂ।
ਪੰਚਾਇਤ ਅਸੀਂ ਕਹਿੰਦੇ, ਮੈਂ ਖੁਦ ਮੈਂਬਰ ਹਾਂ।
ਉਹ ਅਸੀਂ ਪੰਚਾਇਤ ਨਾਲ ਆਪੇ ਆਪੇ ਕਰ ਲਾਂਗੇ ਗੱਲ।
ਪੰਜ ਮੈਂਬਰ ਆ, ਪੰਜ ਮੈਂਬਰ ਹੈ, ਪੰਜ ਮੈਂਬਰ ਕਹਿ ਦਿੰਦਾ ਪੰਚਾਇਤ।
ਸਰ, ਰੋਜ਼ ਨਹੀਂ ਇਕੱਠ ਹੁੰਦਾ ਨਾ, ਬੰਦੇ ਰੋਜ਼ ਕਿੱਥੋਂ ਆਇਆ ਕਰਨ?
ਨਹੀਂ।
ਨਿਮੇੜ ਕੇ ਤੁਸੀਂ ਪਰੇ ਕਰੋ ਕੰਮ।
ਜਿੱਥੇ ਪੰਜ ਬੰਦੇ, ਪੰਜ ਪੰਚਾਇਤ ਹੈ, ਪੰਜ ਬੰਦੇ ਪੰਚਾਇਤ ਹੈ, ਤੁਹਾਡੇ ਮੈਂਬਰ ਹੈ ਜੇ ਪੰਜ ਨੇ
ਪੰਜ ਬੰਦੇ ਮੈਂ ਲਿਆਉਣਾ, ਮੈਂ ਲਿਆਉਣਾ,
ਇਹਨਾਂ ਨੂੰ ਕਹਿ ਤਾ ਵੀ ਆਪਾਂ ਮਤਾ ਪਾ ਕੇ ਕਰ ਦਿਆਂਗੇ, ਗਰਾਊਂਡ ਦਾ ਇੰਤਜ਼ਾਮ ਵੀ ਕਰ ਦਿਆਂਗੇ, ਸਾਰਾ ਕੁਝ ਕਰ ਦਿਆਂਗੇ, ਕੋਈ ਪਿੰਡ ਚੋਂ ਬਾਹਰ ਹੈ?
ਮੈਂ ਲਿਆਉਣਾ, ਮੈਂ ਲਿਆਉਣਾ।
ਹਾਂ, ਸਹਿਮਤੀ ਨਾਲ ਹੋ ਜੂ, ਸਾਰੀ ਹੋ ਜੂਗੀ, ਕਰ ਲਾਂਗੇ ਆਪਾਂ।
ਨਹੀਂ,
ਕਿੱਡੀ
ਆਪਾਂ ਪਹਿਲਾਂ ਇਹ ਕਿਹਾ,
ਮੈਂ ਲਿਆਉਣਾ, ਮੈਂ ਲਿਆਉਣਾ।
ਗੱਲ ਹੈ ਵੀਡੀਓ ਬਣਾਉਣ ਵਾਲੀ ਇਹ?
ਆਪਾਂ ਇਹ ਕਿਹਾ ਭਾਈ ਜਿਵੇਂ ਮਰਜ਼ੀ ਕਰ ਲਿਓ, ਕਿਹੜਾ ਬੋਲੀ ਕਰਾ
ਹਾਂ, ਜਿਵੇਂ ਬੋਲੀ ਹੋ ਜਾਂਦੇ।
ਨਹੀਂ, ਜਦੋਂ ਬੋਲੀ ਹੋ ਗਈ ਫੇਰ ਕੀ ਉਹਦੇ? ਜਦੋਂ ਬੋਲੀ ਹੋ ਗਈ, ਪਿਛਲੇ ਸਾਲ ਵੀ ਬੋਲੀ ਹੋਈ ਆ ਉਹਦੀ। ਛੱਡੂਗਾ ਕੌਣ? ਕੋਈ ਨਹੀਂ ਛੱਡਦਾ, ਕੋਈ ਨਹੀਂ ਛੱਡਦਾ।
ਚੱਲ ਮੈਂ ਟਰੈਕਟਰ, ਚੱਲ ਤੂੰ ਟਰੈਕਟਰ ਲੈ, ਮੈਂ ਟਰੈਕਟਰ ਲੈ ਕੇ ਚੱਲਦਾ ਆਪਦਾ।
ਮੈਂ ਲਿਆਉਣਾ ਹਾਂ, ਸਵਾ ਕਿੱਲਾ ਕੋ ਸਾਰੇ ਹੀ ਉਹ ਕਰਾਂਗੇ, 400 ਚਾਰੇ ਕਿੱਲੇ, ਚਾਰੇ ਕਿੱਲੇ
ਚੱਲ ਤੂੰ ਉੱਥੇ ਸਵਾ ਕਿੱਲਾ ਬਾਹਰ ਵਿਹਲਾ ਕਰਦੇ, ਚੱਲ ਲਿਆ ਟਰੈਕਟਰ, ਲਿਆ ਟਰੈਕਟਰ, ਮੈਂ ਆਪਦਾ ਟਰੈਕਟਰ ਲੈ ਕੇ ਚੱਲਦਾ।
ਅਸੀਂ ਲਿਖ ਕੇ
ਛੱਡਾਂਗੇ।
ਤੂੰ ਬੋਲੀ ਰੋਕ, ਤੂੰ ਬੋਲੀ ਕਿਉਂ ਰੋਕਦਾ ਹੈ?
ਸਾਈਨ ਕਰਦੇ ਹਾਂ, ਅਸੀਂ ਛੱਡਾਂਗੇ ਸਾਡੀ, ਠੀਕ ਹੈ, ਜਿਹੜੀ ਸਾਡੇ ਕੋਲ ਅਸੀਂ ਛੱਡਾਂਗੇ।
ਨਹੀਂ ਛੱਡ, ਮਗਰੋਂ ਬੋਲੀ ਨਾ ਹੁੰਦੀ। ਨਹੀਂ, ਮੈਂ ਲਿਆਉਂਗਾ ਟਰੈਕਟਰ, ਮੈਂ ਲਾਉਂਗਾ ਯਾਰ, ਮੈਂ ਲਾਉਂਗਾ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂਗਾ।
ਤੂੰ ਟਰੈਕਟਰ ਲਿਆ ਆਪਦਾ, ਮੈਂ ਲੈ ਕੇ ਆਉਣਾ ਟਰੈਕਟਰ ਆਪਦਾ, ਮੈਂ ਟਰੈਕਟਰ ਥੋੜੀ ਮੰਗਾਉਣਾ। ਚੱਲ ਤੂੰ ਲਾ ਕਰਾ ਉੱਥੇ, ਬਹਿ ਕਰ ਯਾਰ, ਬਹਿ ਕਰ ਤੂੰ ਬਣ। ਤੁਸੀਂ ਆ ਛੱਡੋ ਜੀ, ਅਗਲੀ ਦੀ ਕਰਾਓ ਕਰਾਂ ਬੋਲੀ।
ਸਟੇਡੀਅਮ ਵਾਲੀ ਜ਼ਮੀਨ ਛੱਡੋ ਜੀ ਅਸੀਂ।
ਸਟੇਡੀਅਮ ਨਹੀਂ ਹੈ ਕਿਹੜੀ?
ਉਹੀ ਜਿਹੜੀ ਆ ਬੋਲੀ ਆ। ਅਗਲੀ ਦੀ ਬੋਲੀ।
ਹਾਂ, ਜਿਹੜੀ ਇੱਕ ਕਿੱਲੇ ਦੀ ਬੋਲੀ ਹੋ ਰਹੀ ਹੈ 24 ਕਨਾਲਾਂ ਵਾਲੀ।
ਦੂਜੇ ਤੌਰ ਲਈ ਤਾਂ ਕਰਾ ਦਿਓ ਜੀ, ਇੱਧਰ ਲੈ ਲਈ।
ਆ ਦੂਜਾ ਸਾਰੇ ਦੀ ਕਰਾਵਾਂਗੇ ਸਟੇਡੀਅਮ।
ਨਹੀਂ, ਇੱਧਰਲਾ ਇੱਧਰ ਸਾਰਾ ਛੱਡਣਾ ਜੀ, ਇੱਧਰਲਾ ਇੱਧਰ ਜਿਹੜਾ ਕਣਕਵਾਲ ਸਟੇਡੀਅਮ ਦੇ ਨਾਲ ਹੈ, ਸਾਰਾ ਛੱਡਣਾ।
ਕੋਈ ਹੱਲ ਤਾਂ ਕਰੋ।
ਕੋਈ ਨਹੀਂ ਉਹਦਾ।
ਸਾਰਾ ਪੰਚਾਇਤ ਨਹੀਂ ਛੱਡ ਸਕਦੀ, ਕੋਈ ਇੱਕ ਅੱਧਾ ਪਾਰਟ ਹੈਗਾ ਛੱਡਿਆ
ਨਹੀਂ, ਇੱਕ ਅੱਧਾ ਪਟਨਾ ਹੁੰਦਾ ਨਹੀਂ ਜੀ 400, ਫਿਰ ਉਹੀ ਲੌਂਕ ਲਗੀ ਹੋ ਜੂ ਉਹਦਾ ਕੀ ਫਾਇਦਾ?
ਉਹ ਕੋਈ ਨਹੀਂ, ਸਹਿਮਤੀ ਨਾਲ ਹੋ ਜਾਊਗਾ।
ਫਿਰ ਆਪਣੀ ਮਰਜ਼ੀ ਦਾ
ਤੁਹਾਨੂੰ ਕਹਿ ਸਹਿਮਤੀ ਨਾਲ ਕਰ ਲਾਂਗੇ।
ਸਹਿਮਤੀ ਨਾਲ ਨਹੀਂ ਬਈ, ਮੈਂ ਪਿਛਲੇ ਨਹੀਂ ਫਿਰ ਤੁਸੀਂ ਆ ਕਹੋ ਕਿ ਤੂੰ ਇਕੱਲੇ ਹੀ ਨਹੀਂ ਮਤ ਮਾਨ, ਫਿਰ ਇਹ ਕੀ ਗੱਲ ਹੋਈ?
ਫਿਰ ਆਏ ਜੇ ਤੂੰ ਚੱਲਦਾ ਤਾਂ ਨਹੀਂ ਪਾਉਣ ਦਿੰਦੇ ਸੀ, ਐ ਨਹੀਂ ਕਰਨ ਦਿੰਦੇ ਸੀ।
ਐ ਕਿਵੇਂ ਨਹੀਂ ਹੋਣ ਦਿੰਦੇ ਫਿਰ? ਗਰਾਊਂਡ ਸਹਿਮਤੀ ਆ, ਖੇਡਣ ਵਾਲੇ ਮੁੰਡੇ ਆ ਖੜੇ ਆ ਯਾਰ,
ਸਹਿਮਤੀ ਕਰ ਲਓ ਇੱਥੇ, ਸਹਿਮਤੀ
ਖੇਡਣ ਨੂੰ ਕਹਿ ਤਾ ਇਹਨਾਂ ਨੂੰ
ਇਹ ਖੇਡਣ ਵਾਲੇ ਆ।
ਮੈਂ ਰੋਕਦਾ ਜਦੋਂ ਉਹ ਸੀਗਾ ਅਮਨਾ।
ਤੂੰ ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਦੇ ਹਿਸਾਬ ਨਾਲ ਕਰਾਂਗੇ ਸਾਰੇ ਬੰਦੇ ਕੀ ਆ? ਮੇਰੀ ਘਰ ਵਾਲੀ ਮੈਂਬਰ ਨਹੀਂ ਹੈ
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਮੈਂਬਰ ਹੋਵੇ ਕਰੀ ਜਾ, ਜਿਹੜਾ ਕੁਛ ਕਰਨਾ ਕਰ ਲੈ, ਜਿਹੜਾ ਕੁਛ ਕਰਨਾ
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਣਾ, ਹੁਣ ਤਾਂ ਤੂੰ ਇਹਨੂੰ ਕਰੀ ਜਾਣਾ ਸੀਗਾ। ਨਹੀਂ,
ਨਾ ਨਾ,
ਤੂੰ।
ਹੁਣ ਤਾਂ
ਤੇਰੇ ਕੋਲੇ ਕੀ ਅਥਾਰਟੀ ਯਾਰ ਤੇਰੇ ਕੋਲੇ?
ਮੇਰੀ ਬਣਾ ਵੀਡੀਓ ਤੂੰ ਯਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ, ਗਰਾਊਂਡ ਦਾ ਮਸਲਾ ਹੈਗਾ ਤੇ ਬੋਲੀ ਹੋ ਰਹੀ ਸੀਗੀ ਤੇ ਜਿਵੇਂ ਅਸੀਂ ਕਹਿ ਰਹੇ ਹਾਂ ਪੰਚ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਗਰਾਊਂਡ ਦਾ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜੇ ਜ਼ਮੀਨ ਦੀ ਭਾਈ ਅਸੀਂ ਛੱਡਣਾ ਚਾਹੁੰਦੇ ਆ, ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ।
ਬਣੂਗਾ, ਬਣਾਵਾਂਗੇ ਕਿਸੇ ਸਿਸਟਮ ਨਾਲ ਬਣਾਵਾਂਗੇ। ਇਹ ਥੋੜਾ ਕਿ ਇੱਥੇ ਰੌਲਾ ਪਾ ਬਣਾਵਾਂਗੇ, ਗਰਾਊਂਡ ਬਣੂਗਾ, ਪਰ
ਤੇ ਸ਼ੇਅਰ ਕਰ ਦਿਓ। ਪਿਛਲੇ ਸਾਲ ਦੀ ਪਿਛਲੇ ਸਾਲ ਤਾਂ ਰੌਲਾ ਪੈ ਗਿਆ ਇੱਥੇ। ਸਾਰੇ ਮੁੰਡੇ ਖੇਡਣ ਵਾਲੇ ਆ ਹੋਰ ਹੈਗੇ, ਅਸੀਂ ਸਹਿਮਤ ਆ ਉਸ ਚੀਜ਼ ਨਾਲ। ਤੇ ਕੁਝ ਕੁ ਬੰਦੇ ਸਾਡੇ ਜਿਹੜੇ ਪਿੰਡ ਦੇ ਨੇ, ਉਹ ਜਿਹੜਾ ਮਤਾ ਨਹੀਂ ਪੈਣ ਦਿੰਦੇ।
ਨਹੀਂ ਪੈਣ ਮੇਰੀ ਵੀਡੀਓ ਨਹੀਂ ਪੈਣ ਦਿੰਦਾ, ਨਹੀਂ ਪੈਣ ਦਿੰਦਾ।
ਐਮਐਲਏ ਸਾਹਿਬ ਨਾਲ ਸਹਿਮਤ ਹੈ। ਆਹ ਦੇਖ ਲਓ ਜੀ, ਆਹ ਦੇਖ ਲਓ।
ਸਿਸਟਮ ਨਾ ਬਣਾਵਾਂ ਪੰਚਾਇਤ ਦਾ ਸਿਸਟਮ ਆ।
ਸਿਸਟਮ ਨਾਲ ਕਿਵੇਂ ਬਣੂਗਾ?
ਤੂੰ ਇਕੱਲੇ ਬੋਲੀ ਜਾਣਾ, ਵੀਡੀਓ ਬਣਾ ਲੈ,
ਜੇ ਵਿਹਲਾ ਛੱਡਿਆ ਜਾਊਗਾ ਫੇਰ ਹੀ ਹੈ ਨਾ, ਵਿਹਲਾ ਛੱਡਿਆ ਫੇਰ ਹੀ ਹੋਊਗਾ ਨਾ, ਫੇਰ ਹੀ ਹੈ ਨਾ।
ਲਿਖ ਕੇ ਪਾ ਦੇ। ਸਿਸਟਮ ਪੰਚਾਇਤ ਦਾ ਮਤਾ ਪਾ ਕੇ ਸਾਰਾ ਕੁਝ ਕਰਕੇ ਉੱਥੇ ਮਿੱਟੀ ਚੱਕ ਕੇ ਬਾਣ ਬਹਿ ਕਰਕੇ ਉਸ ਤੋਂ ਬਾਅਦ ਅਗਲੇ ਨੂੰ ਜਿਹੜਾ ਠੇਕਾ ਬਾਣ ਦੇ ਦੇਣਗੇ ਉਹਨੂੰ।
ਐ ਨਹੀਂ ਹੁੰਦਾ।
ਸਾਲ ਤੇ ਗਈ ਉਹ ਤਾਂ।
ਤੂੰ ਵੀਡੀਓ ਤੇ ਧਮਕੀ ਮਾਰ ਲੈ, ਮਾਰ ਮਾਰ ਵੀਡੀਓ।
ਮੈਂ ਮਾਰੀ ਜਾਂਦਾ ਯਾਰ, ਮਾਰੀ ਜਾਂਦਾ, ਪਾਈ ਜਾਂਦਾ ਮੈਂ ਵੀਡੀਓ ਪਾਉਣਾ।
ਪਾ ਕਿਹਨੂੰ ਪਾਉਣਾ ਤੂੰ? ਪਾ ਪਾ ਤੂੰ ਕਿਹਨੂੰ ਪਾਉਣਾ? ਪਾ ਤੂੰ ਕੱਲਾ ਕੱਲਾ ਗੰਦ ਪਾਈ ਜਾਣਾ ਤੂੰ ਸਾਰੇ
ਭਵਿੱਖ ਹੈ ਪਿੰਡ ਦਾ ਯਾਰ, ਪਿੰਡ ਦਾ ਭਵਿੱਖ ਹੈ। ਕਿ ਕੀ ਗੰਦ ਪਾਦਾ ਮੈਂ?
ਤੇ ਹੋਰ ਤੂੰ ਗੰਦ ਹੀ ਬਣਾ ਬੋਲੀ ਹੋਣੀ ਪੰਚਾਇਤੀ ਜ਼ਮੀਨ ਦੀ।
ਕੀ ਗੰਦ ਪਾਦਾ ਮੈਂ?
ਤੂੰ 20 ਕਿੱਲੇ ਦੀ ਬੋਲੀ ਰਕਾ ਰੱਖੀ ਹੈ
ਪੰਚਾਇਤੀ ਜ਼ਮੀਨ 4 ਕਿੱਲੇ, 8 4 ਹੁਣ ਵੀ ਰੁਕੀ ਵੇ, 4 ਫੇਰ ਵੀ ਰੁਕੂਗੀ।
ਤੇ ਤੇ ਰੁਕੀ ਪਈ ਗਰਾਊਂਡ ਹੈਗਾ ਉੱਥੇ?
ਤੇ 4 8 ਇੱਕ ਅੱਧੀ ਕਰਨਾ ਗਰਾਊਂਡ ਕਿਤੇ ਖੇਡਣ ਯੋਗ ਹੀ ਨਹੀਂ।
ਜਾ ਕੇ ਗਰਾਊਂਡ ਦੀ ਵੀਡੀਓ ਬਣਾ ਕੇ ਲਿਆ, ਗਰਾਊਂਡ ਦੀ ਵੀਡੀਓ ਬਣਾ ਕੇ ਲਿਆ।
ਦੱਸੋ ਬਾਗੇ ਬਾਗੇ ਦੱਸੋ, ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਾਈ ਪਿੰਦਰ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ ਗੱਗੀ? ਦੱਸੋ, ਦੱਸੋ ਬਈ ਜੰਟੀ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਬਈ, ਦੱਸੋ ਬਈ, ਖੇਡਣ ਯੋਗ ਹੈਗਾ ਗਰਾਊਂਡ?
ਨਹੀਂ ਕਰ ਦਿੰਦੇ।
ਗਰਾਊਂਡ ਖੇਡਣ ਯੋਗ ਹੈ ਨਹੀਂ ਬਾਈ, ਤਾਂ ਕਰਕੇ ਅਸੀਂ 4 ਕਿੱਲਿਆਂ ਵੱਟੇ 4 ਕਿੱਲੇ ਹੀ ਪੱਧਰ ਕਰਨਾ ਹੈ। ਤੇ ਆਹ ਦੇਖ ਲਓ, ਪਿੰਡ ਦੇ ਕੁਝ ਕੁ ਬੰਦੇ ਆ ਬਈ ਸਾਡੇ ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ।
ਤੂੰ ਜ਼ੋਰ ਜਿੰਨਾ ਮਰਜ਼ੀ ਲਾ ਲੈ, ਨਹੀਂ ਪੱਧਰ ਹੋਣ ਦਿੰਦੇ।
ਮੈਂ ਤਾਂ ਲਾਉਂਗਾ ਯਾਰ, ਲਾਉਂਗਾ ਮੈਂ, ਲਾਉਂਗਾ।
ਕਰਾਂਗੇ ਪੰਚਾਇਤ ਦੇ ਹਿਸਾਬ ਨਾਲ ਕਰਾਂਗੇ, ਪੰਚਾਇਤ ਦੇ ਹਿਸਾਬ ਨਾਲ ਕਰਾਂਗੇ।
ਤੂੰ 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 ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਸਾਰੇ ਬੰਦੇ ਨੇ ਕੀ ਆ? ਮੇਰੀ ਘਰ ਵਾਲੀ ਮੈਂਬਰ ਨਹੀਂ ਹੈ
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ?
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ।
ਤੂੰ ਮੈਂਬਰ ਹੋਵੇ ਕਰੀ ਜਾ, ਜਿਹੜਾ ਕੁਛ ਕਰਨਾ ਕਰ ਲੈ, ਜਿਹੜਾ ਕੁਛ ਕਰਨਾ
ਨਹੀਂ, ਹੁਣ ਤਾਂ ਤੂੰ
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਹੈ?
ਤੂੰ ਕਰ, ਮੇਰਾ ਕਰ, ਮੇਰਾ ਕਰ ਜਿਹੜਾ।
ਤੇਰੇ ਅਥਾਰਟੀ ਹੈ ਤੇਰੇ ਕੋਲੇ?
ਕੀ ਆ? ਮੇਰੀ ਘਰ ਵਾਲੀ ਮੈਂਬਰ ਨਹੀਂ ਹੈ
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ?
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ।
ਤੂੰ ਮੈਂਬਰ ਹੋਵੇ ਕਰੀ ਜਾ, ਜਿਹੜਾ ਕੁਛ ਕਰਨਾ ਕਰ ਲੈ, ਜਿਹੜਾ ਕੁਛ ਕਰਨਾ
ਨਹੀਂ, ਹੁਣ ਤਾਂ
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਯਾਰ ਤੇਰੇ ਕੋਲੇ?
ਮੇਰੀ ਬਣਾ ਵੀਡੀਓ ਤੂੰ ਯਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ, ਗਰਾਊਂਡ ਦਾ ਮਸਲਾ ਹੈਗਾ ਤੇ ਬੋਲੀ ਹੋ ਰਹੀ ਸੀਗੀ। ਤੇ ਜਿਵੇਂ ਅਸੀਂ ਕਹਿ ਰਹੇ ਹਾਂ, ਪੰਚ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਗਰਾਊਂਡ ਤਾਂ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜੇ ਜ਼ਮੀਨ ਦੀ ਭਾਈ ਅਸੀਂ ਛੱਡਣਾ ਚਾਹੁੰਦੇ ਆ, ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ।
ਬਣੂਗਾ, ਬਣਾਵਾਂਗੇ, ਕਿਸੇ ਸਿਸਟਮ ਨਾਲ ਬਣਾਵਾਂਗੇ। ਇਹ ਥੋੜਾ ਵੀ ਇੱਥੇ ਰੌਲਾ ਪਾ ਪੰਚਾਇਤ।
ਤੇ ਸ਼ੇਅਰ ਕਰ ਦਿਓ।
ਬਣੂਗਾ
ਪਿਛਲੇ ਸਾਲ ਦੀ, ਪਿਛਲੇ ਸਾਲ ਤਾਂ ਰੌਲਾ ਪੈ ਗਿਆ ਇੱਥੇ। ਸਾਰੇ ਮੁੰਡੇ ਖੇਡਣ ਵਾਲੇ ਆ, ਹੋਰ ਹੈਗੇ, ਅਸੀਂ ਸਹਿਮਤ ਆ ਉਸ ਚੀਜ਼ ਨਾਲ। ਤੇ ਕੁਝ ਕੁ ਬੰਦੇ ਸਾਡੇ ਜਿਹੜੇ ਪਿੰਡ ਦੇ ਨੇ, ਉਹ ਜਿਹੜਾ ਮਤਾ ਨਹੀਂ ਪੈਣ ਦਿੰਦੇ। ਐਮਐਲਏ ਸਾਹਿਬ ਨਾਲ ਸਹਿਮਤ ਹੈ।
ਨਹੀਂ ਪੈਣ ਦਿੰਦੇ, ਨਹੀਂ ਪੈਣ ਦਿੰਦੇ।
ਆਹ ਦੇਖ ਲਓ ਜੀ, ਆਹ ਦੇਖ ਲਓ।
ਮੇਰੀ ਵੀਡੀਓ ਨਹੀਂ ਪੈਣ ਦਿੰਦਾ, ਨਹੀਂ ਪੈਣ ਦਿੰਦਾ। ਸਿਸਟਮ ਨਾ ਬਣਾਵਾਂਗੇ ਪੰਚਾਇਤ ਦਾ ਸਿਸਟਮ ਆ।
ਸਿਸਟਮ ਨਾਲ ਕਿਵੇਂ ਬਣੂਗਾ?
ਤੂੰ ਇਕੱਲੇ ਬੋਲੀ ਜਾਣਾ, ਵੀਡੀਓ ਬਣਾ ਲੈ,
ਜੇ ਵਿਹਲਾ ਛੱਡਿਆ ਜਾਊਗਾ ਫੇਰ ਹੀ ਹੈ ਨਾ, ਵਿਹਲਾ ਛੱਡਿਆ ਫੇਰ ਹੀ ਹੋਊਗਾ ਨਾ, ਫੇਰ ਹੀ ਹੈ ਨਾ।
ਲਿਖ ਕੇ ਪਾ ਦੇ। ਸਿਸਟਮ ਪੰਚਾਇਤ ਦਾ ਮਤਾ ਪਾ ਕੇ ਸਾਰਾ ਕੁਝ ਕਰਕੇ ਉੱਥੇ ਮਿੱਟੀ ਚੱਕ ਕੇ ਬਾਣ ਬਹਿ ਕਰਕੇ ਉਸ ਤੋਂ ਬਾਅਦ ਅਗਲੇ ਨੂੰ ਜਿਹੜਾ ਠੇਕਾ ਬਾਣ ਦੇ ਦੇਣਗੇ ਉਹਨੂੰ।
ਐ ਨਹੀਂ ਹੁੰਦਾ।
ਸਾਲ ਤੇ ਗਈ ਉਹ ਤਾਂ।
ਤੂੰ ਵੀਡੀਓ ਤੇ ਧਮਕੀ ਮਾਰ ਲੈ, ਮਾਰ ਮਾਰ ਵੀਡੀਓ।
ਮੈਂ ਮਾਰੀ ਜਾਂਦਾ ਯਾਰ, ਮਾਰੀ ਜਾਂਦਾ, ਪਾਈ ਜਾਂਦਾ ਮੈਂ ਵੀਡੀਓ ਪਾਉਣਾ।
ਪਾ ਕਿਹਨੂੰ ਪਾਉਣਾ ਤੂੰ? ਪਾ ਪਾ ਤੂੰ ਕਿਹਨੂੰ ਪਾਉਣਾ? ਪਾ ਤੂੰ ਕੱਲਾ ਕੱਲਾ ਗੰਦ ਪਾਈ ਜਾਣਾ ਤੂੰ ਸਾਰੇ
ਭਵਿੱਖ ਹੈ ਪਿੰਡ ਦਾ ਯਾਰ, ਪਿੰਡ ਦਾ ਭਵਿੱਖ ਹੈ। ਕਿ ਕੀ ਗੰਦ ਪਾਦਾ ਮੈਂ?
ਤੇ ਹੋਰ ਤੂੰ ਗੰਦ ਹੀ ਬਣਾ ਬੋਲੀ ਹੋਣੀ ਪੰਚਾਇਤੀ ਜ਼ਮੀਨ ਦੀ।
ਕੀ ਗੰਦ ਪਾਦਾ ਮੈਂ?
ਤੂੰ 20 ਕਿੱਲੇ ਦੀ ਬੋਲੀ ਰਕਾ ਰੱਖੀ ਹੈ
ਪੰਚਾਇਤੀ ਜ਼ਮੀਨ 4 ਕਿੱਲੇ, 8 4 ਹੁਣ ਵੀ ਰੁਕੀ ਵੇ, 4 ਫੇਰ ਵੀ ਰੁਕੂਗੀ।
ਤੇ ਤੇ ਰੁਕੀ ਪਈ ਗਰਾਊਂਡ ਹੈਗਾ ਉੱਥੇ?
ਤੇ 4 8 ਇੱਕ ਅੱਧੀ ਕਰਨਾ ਗਰਾਊਂਡ ਕਿਤੇ ਖੇਡਣ ਯੋਗ ਹੀ ਨਹੀਂ।
ਜਾ ਕੇ ਗਰਾਊਂਡ ਦੀ ਵੀਡੀਓ ਬਣਾ ਕੇ ਲਿਆ, ਗਰਾਊਂਡ ਦੀ ਵੀਡੀਓ ਬਣਾ ਕੇ ਲਿਆ।
ਦੱਸੋ ਬਾਗੇ ਬਾਗੇ ਦੱਸੋ, ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਾਈ ਪਿੰਦਰ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ ਗੱਗੀ? ਦੱਸੋ, ਦੱਸੋ ਬਈ ਜੰਟੀ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਬਈ, ਦੱਸੋ ਬਈ, ਖੇਡਣ ਯੋਗ ਹੈਗਾ ਗਰਾਊਂਡ? ਗਰਾਊਂਡ ਖੇਡਣ ਯੋਗ ਹੈ ਨਹੀਂ ਬਾਈ, ਤਾਂ ਕਰਕੇ ਅਸੀਂ 4 ਕਿੱਲਿਆਂ ਵੱਟੇ 4 ਕਿੱਲੇ ਹੀ ਪੱਧਰ ਕਰਨਾ ਹੈ। ਤੇ ਆਹ ਦੇਖ ਲਓ, ਪਿੰਡ ਦੇ ਕੁਛ ਕੁ ਬੰਦੇ ਆ ਬਈ ਸਾਡੇ, ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ।
ਤੂੰ ਜ਼ੋਰ ਜਿੰਨਾ ਮਰਜ਼ੀ ਲਾ ਲੈ।
ਮੈਂ ਤਾਂ ਲਾਉਂਗਾ ਯਾਰ, ਲਾਉਂਗਾ ਮੈਂ।
ਪੰਚਾਇਤ ਦੇ ਹਿਸਾਬ ਨਾਲ ਕਰਾਂਗੇ।
ਲਾਉਂਗਾ। ਤੂੰ ਪੰਚਾਇਤ ਮੈਂਬਰ ਹੈ?
ਪੰਚਾਇਤ ਦੇ ਹਿਸਾਬ ਨਾਲ ਕਰਾਂਗੇ, ਸਾਰੇ ਬੰਦੇ ਨੇ।
ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਕੀ ਆ? ਮੇਰੀ ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਮੈਂਬਰ ਹੋਵੇਂਗਾ, ਕਰੀ ਜਾ ਜਿਹੜਾ ਕੁਛ ਕਰਨਾ ਹੈ, ਕਰ ਲੈ ਜਿਹੜਾ ਕੁਛ ਕਰਨਾ
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਣਾ, ਹੁਣ ਤਾਂ ਤੂੰ ਇਹਨੂੰ ਕਰੀ ਜਾਣਾ ਸੀਗਾ। ਨਹੀਂ,
ਨਾ ਨਾ, ਤੇਰੇ
ਤੂੰ।
ਹੁਣ ਤਾਂ ਤੂੰ ਇਹਨੂੰ
ਕੋਲੇ ਕੀ ਅਥਾਰਟੀ ਹੈ?
ਤੂੰ ਕਰ, ਮੇਰਾ ਕਰ, ਮੇਰਾ ਕਰ ਜਿਹੜਾ ਕੁਛ ਕਰਨਾ ਹੈ।
ਤੇਰੇ ਕੋਲੇ ਕੀ ਅਥਾਰਟੀ ਹੈ ਫਿਰ?
ਤੁਹਾਡੇ ਪਿੰਡ ਦਾ ਮੈਂਬਰ ਹੈ ਮੈਂ।
ਤੂੰ ਕਿੱਥੇ ਮੈਂਬਰ ਹੈ?
ਪਿੰਡ ਦਾ ਮੈਂ ਵਸਨੀਕ ਹਾਂ ਮੈਂ।
ਤੂੰ ਵਸਨੀਕ ਹੋਏਗਾ ਫਿਰ ਦੋਏ ਥੋੜੀ ਹੈ।
ਕਿਹੜਾ ਕਿਹੜੇ ਸਟੇਡੀਅਮ ਦਾ ਰੌਲਾ ਪਾ ਲਿਆ ਤੂੰ ਸਟੇਡੀਅਮ ਦਾ?
ਨਹੀਂ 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 ਨਹੀਂ, ਪੰਚਾਇਤ
ਤੇਰਾ ਮਤਲਬ ਕੀ ਹੈ ਇਹ?
ਮੈਂਬਰ ਤਾਂ ਕੋਈ ਹੋਇਆ ਯਾਰ, ਘਰ ਵਾਲੀ ਹੋਈ ਕਿ ਇਹ ਹੋਇਆ ਯਾਰ, ਤੁਸੀਂ ਇਹਦੀ
ਨਹੀਂ ਨਹੀਂ, ਤੂੰ ਲਿਆ ਫਿਰ ਉਹਨੂੰ।
ਜਾਂ ਤੂੰ ਕਰ ਲੈ ਜਿਹੜਾ ਕੁਛ ਕਰਾਉਣਾ, ਕਰਾ ਲੈ ਜਿਹੜਾ ਕੁਛ ਕਰਾਉਣਾ ਤੂੰ, ਕਰਾ ਜਿਹੜਾ ਕੁਛ ਕਰਾਉਣਾ ਤੂੰ।
ਨਹੀਂ ਬਣਦਾ ਯਾਰ। ਨਹੀਂ ਬਣਦਾ ਯਾਰ।
ਬਣੂਗਾ ਯਾਰ, ਗਰਾਊਂਡ ਬਣੂਗਾ।
ਮਾਰਦਾ ਦਬਕੇ ਬਣਾ ਕੇ ਵੀਡੀਓ, ਗੱਲ ਹੈ ਕੋਈ ਇਹ?
ਮੈਂ ਜਿੱਥੋਂ ਤੱਕ ਵੀ ਮੁੱਖ ਮੰਤਰੀ
ਅਸੀਂ ਬਾਈ ਕੱਲ ਨੂੰ ਨਹੀਂ ਦਿੰਦੇ।
ਜਾ ਲੈ ਜਿੱਥੋਂ ਤੱਕ ਮਰਜ਼ੀ ਜਾ।
ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਹੈ, ਤੇ ਸਾਰਿਆਂ ਨੂੰ ਬੇਨਤੀ ਹੈ ਵੀ ਗਰਾਊਂਡ ਹੈ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਦਾ ਮਸਲਾ ਹੈ, ਪਿਛਲੇ ਸਾਲ ਤੋਂ ਅਸੀਂ ਰੌਲਾ ਪਾ ਰਹੇ ਹਾਂ ਵੀ ਸਾਡੇ ਪਿੰਡ ਦਾ ਗਰਾਊਂਡ ਹੈ ਜਿਹੜਾ ਇੱਕੋ ਜਿਹਾ ਹੋ ਜੇ ਉਹ, ਤੇ ਕੁਛ ਕੁ ਬੰਦੇ ਨਹੀਂ ਹੋਣ ਦਿੰਦੇ।
ਕਰਨੇ ਹੁਣ ਮਤਾ ਹਿਸਾਬ ਯਾਰ ਅਸੀਂ ਤਾਂ ਗਰਾਊਂਡ ਨੂੰ ਬਾਹ ਕੇ ਅਸੀਂ ਤਾਂ ਉਹਨੂੰ ਬੈਕ ਕਰਾਂਗੇ। ਹੋਰ ਦੱਸ, ਕਰ ਲੈ ਜਿਹੜਾ ਕੁਛ ਕਰਨਾ।
ਆਹ ਦੇਖ ਲਓ ਜੀ, ਆਹ ਦੇਖ ਲਓ ਕੀ ਕਹਿੰਦੇ ਆ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਹੜਾ ਵੀ ਸਾਡਾ ਗਰਾਊਂਡ ਹੈ ਬਈ ਉਹ ਹੋਣਾ ਚਾਹੀਦਾ ਪੱਧਰਾ।
ਪੰਚਾਇਤ ਜ਼ਮੀਨ ਦੀ ਬੋਲੀ ਨਹੀਂ ਕਰਾਉਣ ਦਿੰਦਾ ਤੂੰ ਇਕੱਲੇ ਹੀ।
ਸੈਕਟਰੀ ਸਾਹਿਬ ਮਤਾ ਪਾਓਗੇ ਦੱਸੋ ਜੀ।
ਨਹੀਂ ਪਾਉਂਦੇ, ਨਹੀਂ ਪਾਉਂਦੇ,
ਤੂੰ ਕਿਵੇਂ ਨਹੀਂ ਪਾਉਂਦਾ?
ਪੰਚਾਇਤ ਨੇ ਪਾਉਣਾ, ਮੈਂ ਨਹੀਂ ਪਾਉਣਾ।
ਨਹੀਂ ਪਾਉਂਦੇ, ਨਹੀਂ ਪਾਉਂਦੇ, ਸਰਪੰਚ ਨਹੀਂ ਪਾਉਣ ਦਿੰਦੇ, ਨਹੀਂ ਪਾਉਣ ਦਿੰਦੇ, ਨਹੀਂ ਪਾਉਣ ਦਿੰਦਾ।
ਸਰਪੰਚ ਸਾਹਿਬ ਕਹਿੰਦੇ ਜਦੋਂ ਅਸੀਂ ਕਹਿੰਦੇ, ਤੂੰ ਕਿਵੇਂ ਨਹੀਂ ਪਾਉਂਦਾ ਯਾਰ ਮਤਾ? ਤੂੰ ਕਿਵੇਂ ਨਹੀਂ ਪਾਉਂਦਾ ਮਤਾ?
ਚੱਲ ਤੂੰ ਚੱਲ
ਕਿਵੇਂ ਨਹੀਂ ਪਾਉਂਦਾ?
ਪੰਚਾਇਤ ਦੀ ਸਹਿਮਤੀ ਹੋਈ ਤਾਂ ਮਤਾ ਪਾ ਦੂੰਗਾ, ਨਹੀਂ ਨਹੀਂ।
ਉੱਥੇ ਗਰਾਊਂਡ 'ਚ ਚੱਲ, ਉੱਥੇ ਮਤਾ ਪਾ ਲੈਣਾ ਗਰਾਊਂਡ ਚੱਲ ਕੇ, ਚੱਲ ਗਰਾਊਂਡ 'ਚ।
ਉਹ ਜ਼ਮੀਨ ਛੱਡ ਦਿਓ ਜੀ, ਉਹ ਜ਼ਮੀਨ ਛੱਡੋ ਜੀ।
ਨਹੀਂ ਛੱਡਦੇ।
65 ਕਨਾਲਾਂ ਜ਼ਮੀਨ, 8 ਕਿੱਲੇ, 8 ਕਿੱਲੇ ਦਾ ਇੱਕ ਟਾਕਾ ਜੀ। ਤੇ
ਸੈਕਟਰੀ ਸਾਹਿਬ, ਜੇ ਤਾਂ ਤੁਹਾਡੇ ਕੋਲੇ ਅਧਿਕਾਰ ਛੱਡਣ ਦਾ ਤਾਂ ਛੱਡ ਜਾਓ,
ਇਹ ਮੇਰੇ ਕੋਲ ਕੋਈ
ਨਹੀਂ, ਬੋਲੀ ਕਰੋ ਜੀ ਉਹਦੀ।
ਨਹੀਂ ਤਾਂ ਫਿਰ ਬੋਲੀ ਕਰਾ ਦਿਓ।
ਨਹੀਂ ਨਹੀਂ, ਅਧਿਕਾਰ ਕਿਉਂ ਨਹੀਂਗਾ?
ਹੁਣ ਇਹ ਛੱਡ ਕੇ ਨਹੀਂ ਜਾਣੀ ਅੱਜ।
ਸੈਕਟਰੀ ਸਾਹਿਬ, ਅਧਿਕਾਰ ਕਿਉਂ ਨਹੀਂਗਾ?
ਮੇਰੇ ਕੋਲ ਇਕੱਲੇ ਕੋਲ ਤਾਂ ਨਹੀਂ, ਪੰਚਾਇਤ ਕਹੂਗੀ ਮੈਂ।
ਪੰਚਾਇਤ ਅਸੀਂ ਕਹਿੰਦੇ ਆ, ਮੈਂ ਖੁਦ ਮੈਂਬਰ ਹਾਂ।
ਉਹ ਅਸੀਂ ਪੰਚਾਇਤ ਨਾਲ ਆਪੇ ਆਪੇ ਕਰ ਲਾਂਗੇ ਗੱਲ।
ਪੰਜ ਮੈਂਬਰ ਆ, ਪੰਜ ਮੈਂਬਰ ਹੈ, ਪੰਜ ਮੈਂਬਰ ਕਹਿ ਦਿੰਦਾ ਪੰਚਾਇਤ।
ਸਰ, ਰੋਜ਼ ਨਹੀਂ ਇਕੱਠ ਹੁੰਦਾ ਨਾ, ਬੰਦੇ ਰੋਜ਼ ਕਿੱਥੋਂ ਆਇਆ ਕਰਨ?
ਨਹੀਂ ਨਹੀਂ,
ਨਿਮੇੜ ਕੇ ਤੁਸੀਂ ਪਰੇ ਕਰੋ ਕੰਮ।
ਜਿੱਥੇ ਪੰਜ ਬੰਦੇ, ਪੰਜ ਪੰਚਾਇਤ ਹੈ, ਪੰਜ ਬੰਦੇ ਪੰਚਾਇਤ ਹੈ, ਤੁਹਾਡੇ ਮੈਂਬਰ ਹੈ ਜੇ ਪੰਜ ਦੇ
ਪੰਜ ਬੰਦੇ ਮੈਂ ਲਿਆਉਣਾ, ਮੈਂ ਲਿਆਉਣਾ,
ਇਹਨਾਂ ਨੂੰ ਕਹਿ ਤਾ ਵੀ ਆਪਾਂ ਮਤਾ ਪਾ ਕੇ ਕਰ ਦਿਆਂਗੇ, ਗਰਾਊਂਡ ਦਾ ਇੰਤਜ਼ਾਮ ਵੀ ਕਰ ਦਿਆਂਗੇ, ਸਾਰਾ ਕੁਝ ਕਰ ਦਿਆਂਗੇ।
ਮੈਂ ਲਿਆਉਣਾ, ਮੈਂ ਲਿਆਉਣਾ।
ਕੋਈ ਪਿੰਡ ਚੋਂ ਬਾਹਰ ਹੈ? ਹਾਂ, ਸਹਿਮਤੀ ਨਾਲ ਹੋ ਜੂ, ਸਾਰੀ ਹੋ ਜੂਗੀ, ਤਾਂ ਕਰ ਲਾਂਗੇ ਆਪਾਂ।
ਨਹੀਂ ਨਹੀਂ, ਮੈਂ ਲਿਆਉਣਾ, ਮੈਂ ਲਿਆਉਣਾ।
ਕਿੱਡੀ ਗੱਲ ਹੈ ਵੀਡੀਓ ਬਣਾਉਣ ਵਾਲੀ ਇਹ?
ਆਪਾਂ ਇਹ ਕਿਹਾ ਭਾਈ, ਜਿਵੇਂ ਮਰਜ਼ੀ ਕਰ ਲਿਓ, ਕਿਰਾ ਬੋਲੀ ਕਰਾ
ਹਾਂ, ਜਿਵੇਂ ਬੋਲੀ ਹੋ ਜਾਂਦੇ।
ਨਹੀਂ, ਜਦੋਂ ਬੋਲੀ ਹੋ ਗਈ ਫੇਰ ਕੀ ਉਹਦੇ? ਜਦੋਂ ਬੋਲੀ ਹੋ ਗਈ, ਪਿਛਲੇ ਸਾਲ ਵੀ ਬੋਲੀ ਹੋਈ ਆ ਉਹਦੀ। ਛੱਡੂਗਾ ਕੌਣ? ਕੋਈ ਨਹੀਂ ਛੱਡਦਾ, ਕੋਈ ਨਹੀਂ ਛੱਡਦਾ।
ਨਾ ਮੈਂ ਚੱਲ ਤੂੰ ਟਰੈਕਟਰ ਲੈ, ਮੈਂ ਟਰੈਕਟਰ ਲੈ ਕੇ ਚੱਲਦਾ ਆਪਦਾ।
ਮੈਂ ਲਿਆਉਣਾ ਹਾਂ, ਸਵਾ ਕਿੱਲਾ ਕੋ ਸਾਰੇ ਹੀ ਉਹ ਕਰਾਂਗੇ, 400 ਚਾਰੇ ਕਿੱਲੇ ਛੱਡਾਂਗੇ।
ਚੱਲ ਤੂੰ ਉੱਥੇ ਸਵਾ ਕਿੱਲਾ ਬਾਹਰ ਵਿਹਲਾ ਕਰਦੇ, ਚੱਲਦੇ ਆ ਟਰੈਕਟਰ ਲਿਆ ਟਰੈਕਟਰ, ਮੈਂ ਆਪਦਾ ਟਰੈਕਟਰ ਲੈ ਕੇ ਚੱਲਦਾ। ਤੂੰ ਬੋਲੀ ਰੋਕ, ਤੂੰ ਬੋਲੀ ਕਿਉਂ ਰੋਕਦਾ ਹੈ?
ਅਸੀਂ ਲਿਖ ਕੇ ਸਾਈਨ ਕਰਦੇ ਹਾਂ, ਅਸੀਂ ਛੱਡਾਂਗੇ ਸਾਡੀ, ਠੀਕ ਹੈ, ਜਿਹੜੀ ਸਾਡੇ ਕੋਲੇ ਅਸੀਂ ਛੱਡਾਂਗੇ।
ਨਹੀਂ ਛੱਡ, ਮਗਰੋਂ ਬੋਲੀ ਨਾ ਹੁੰਦੀ। ਨਹੀਂ ਨਹੀਂ, ਮੈਂ ਲਿਆਉਂਗਾ ਟਰੈਕਟਰ, ਮੈਂ ਲਾਉਂਗਾ ਯਾਰ, ਮੈਂ ਲਾਉਂਗਾ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂਗਾ।
ਤੂੰ ਟਰੈਕਟਰ ਲਿਆ ਆਪਦਾ, ਮੈਂ ਲੈ ਕੇ ਆਉਣਾ ਟਰੈਕਟਰ ਆਪਦਾ, ਮੈਂ ਟਰੈਕਟਰ ਥੋੜੀ ਬਣਾਉਣਾ। ਚੱਲ ਤੂੰ ਲਾ ਕਰਾ ਉੱਤੇ ਬਹਿ ਕਰ, ਬਹਿ ਕਰ ਤੂੰ ਬਣ। ਤੁਸੀਂ ਆ ਛੱਡੋ ਜੀ, ਅਗਲੀ ਦੀ ਕਰਾਓ ਕਰਾਂ ਬੋਲੀ।
ਸਟੇਡੀਅਮ ਵਾਲੀ ਜ਼ਮੀਨ ਛੱਡੋ ਜੀ ਅਸੀਂ।
ਸਟੇਡੀਅਮ ਨਹੀਂ ਹੈ ਕਿਹੜੀ?
ਉਹ ਜਿਹੜੀ ਆ ਬੋਲੀ ਆ।
ਹਾਂ, ਜਿਹੜੀ ਇੱਕ ਕਿੱਲੇ ਦੀ ਬੋਲੀ ਹੋ ਰਹੀ ਹੈ 24 ਕਨਾਲਾਂ ਵਾਲੀ।
ਦੂਜੇ ਦੀ ਤੌਰ ਲਈ ਤਾਂ ਕਰਾ ਦਿਓ ਜੀ ਇੱਧਰ ਲੈ ਲਈ।
ਸਾਰੇ ਦੀ ਕਰਾਵਾਂਗੇ ਬਸ ਸਟੇਡੀਅਮ।
ਨਹੀਂ, ਇੱਧਰਲਾ ਇੱਧਰ ਸਾਰਾ ਛੱਡਣਾ ਜੀ, ਇੱਧਰਲਾ ਇੱਧਰ ਜਿਹੜਾ ਕਣਕਵਾਲ ਸਟੇਡੀਅਮ ਦੇ ਨਾਲ ਹੈ, ਸਾਰਾ ਛੱਡਣਾ। ਕੋਈ ਨਹੀਂ ਉਹਦਾ।
ਸਾਰਾ ਪੰਚਾਇਤ ਨਹੀਂ ਛੱਡ ਸਕਦੀ ਕੋਈ ਇੱਕ ਅੱਧਾ ਪਾਰਟ ਹੈਗਾ ਛੱਡਿਆ
ਨਹੀਂ, ਇੱਕ ਅੱਧਾ ਪਟਨਾ ਹੁੰਦਾ ਨਹੀਂ ਜੀ 400, ਫਿਰ ਉਹੀ ਲੌਂਕ ਲਗੀ ਹੋ ਜੂ ਉਹਦਾ ਕੀ ਫਾਇਦਾ?
ਉਹ ਕੋਈ ਨਹੀਂ, ਸਹਿਮਤੀ ਨਾਲ ਹੋ ਜਾਊਗਾ।
ਫਿਰ ਆਪਣੀ ਮਰਜ਼ੀ ਦਾ।
ਸਹਿਮਤੀ ਨਾਲ ਨਹੀਂ ਬਈ, ਮੈਂ ਪਿਛਲੇ ਨਹੀਂ, ਫਿਰ ਤੁਸੀਂ ਆ ਕਹੋ ਕਿ ਤੂੰ ਇਕੱਲੇ ਹੀ ਨਹੀਂ ਮਤ ਮਾਨ, ਫਿਰ ਇਹ ਕੀ ਗੱਲ ਹੋਈ?
ਤੈਨੂੰ ਕਹਿ ਤਾ ਸਹਿਮਤੀ ਨਾਲ ਕਰ ਲਾਂਗੇ। ਫਿਰ ਐਂ ਦੇ ਤੂੰ ਚੱਲਦਾ ਤਾਂ ਨਹੀਂ ਪਾਉਣ ਦਿੰਦੇ ਸੀ, ਐ ਨਹੀਂ ਕਰਨ ਦਿੰਦੇ ਸੀ।
ਐ ਕਿਵੇਂ ਨਹੀਂ ਹੋਣ ਦਿੰਦੇ ਫਿਰ ਗਰਾਊਂਡ?
ਸਹਿਮਤੀ ਕਰ ਲਓ ਇੱਥੇ, ਸਹਿਮਤੀ
ਸਹਿਮਤੀ ਆ, ਖੇਡਣ ਵਾਲੇ ਮੁੰਡੇ ਆ ਖੜੇ ਆ ਯਾਰ, ਇਹ ਖੇਡਣ ਵਾਲੇ ਆ।
ਖੇਡਣ ਨੂੰ ਕਹਿ ਤਾ ਇਹਨਾਂ ਨੂੰ
ਮੈਂ ਰੋਕਦਾ। ਜਦੋਂ ਉਹ ਸੀਗਾ ਅਮਨਾ।
ਤੂੰ ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਦੇ ਹਿਸਾਬ ਨਾਲ ਕਰਾਂਗੇ, ਸਾਰੇ ਬੰਦੇ ਨੇ। ਕੀ ਆ, ਮੇਰੀ ਘਰ ਵਾਲੀ ਮੈਂਬਰ ਨਹੀਂ ਹੈ ਕਿ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ। ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਮੈਂਬਰ ਹੋਵੇ, ਕਰੀ ਜਾ ਜੇ ਕੁਛ ਕਰਨਾ, ਕਰ ਲੈ ਜੇ ਕੁਛ ਕਰਨਾ
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ। ਨਹੀਂ, ਹੁਣ ਤਾਂ ਤੂੰ
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਯਾਰ ਤੇਰੇ ਕੋਲੇ?
ਬਣਾ। ਤੂੰ ਮੇਰੀ ਬਣਾ ਵੀਡੀਓ ਤੂੰ ਯਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ, ਗਰਾਊਂਡ ਦਾ ਮਸਲਾ ਹੈਗਾ ਤੇ ਬੋਲੀ ਹੋ ਰਹੀ ਸੀਗੀ, ਤੇ ਜਿਵੇਂ ਅਸੀਂ ਕਹਿ ਰਹੇ ਹਾਂ ਪੰਚ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਗਰਾਊਂਡ ਦਾ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜੇ ਜ਼ਮੀਨ ਦੀ ਭਾਈ ਅਸੀਂ ਛੱਡਣਾ ਚਾਹੁੰਦੇ ਆ, ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ।
ਬਣੂਗਾ, ਬਣਾਵਾਂਗੇ, ਕਿਸੇ ਸਿਸਟਮ ਨਾਲ ਬਣਾਵਾਂਗੇ। ਇਹ ਥੋੜਾ ਵੀ ਇੱਥੇ ਰੌਲਾ ਪਾ ਪੰਚਾਇਤ। ਬਣਾਵਾਂਗੇ, ਗਰਾਊਂਡ ਬਣੂਗਾ, ਪਰ ਬਣੂਗਾ ਕਿਸੇ ਸਿਸਟਮ ਨਾਲ।
ਤੇ ਸ਼ੇਅਰ ਕਰ ਦਿਓ। ਪਿਛਲੇ ਸਾਲ ਦੀ ਪਿਛਲੇ ਸਾਲ ਤਾਂ ਰੌਲਾ ਪੈ ਗਿਆ ਇੱਥੇ। ਸਾਰੇ ਮੁੰਡੇ ਖੇਡਣ ਵਾਲੇ ਆ, ਹੋਰ ਹੈਗੇ, ਅਸੀਂ ਸਹਿਮਤ ਆ ਉਸ ਚੀਜ਼ ਨਾਲ। ਤੇ ਕੁਝ ਕੁ ਬੰਦੇ ਸਾਡੇ ਜਿਹੜੇ ਪਿੰਡ ਦੇ ਨੇ, ਉਹ ਜਿਹੜਾ ਮਤਾ ਨਹੀਂ ਪੈਣ ਦਿੰਦੇ। ਐਮਐਲਏ ਸਾਹਿਬ ਨਾਲ ਸਹਿਮਤ ਹੈ।
ਨਹੀਂ ਪੈਣ ਦਿੰਦੇ, ਨਹੀਂ ਪੈਣ ਦਿੰਦੇ।
ਆਹ ਦੇਖ ਲਓ ਜੀ, ਆਹ ਦੇਖ ਲਓ।
ਮੇਰੀ ਵੀਡੀਓ ਬਣਾ, ਨਹੀਂ ਪੈਣ ਦਿੰਦਾ, ਨਹੀਂ ਪੈਣ ਦਿੰਦਾ। ਸਿਸਟਮ ਨਾਲ ਬਣਾਵਾਂਗੇ, ਪੰਚਾਇਤ ਦੇ ਸਿਸਟਮ ਨਾਲ।
ਸਿਸਟਮ ਨਾਲ ਕਿਵੇਂ ਬਣੂਗਾ?
ਤੂੰ ਕੱਲੇ ਬੋਲੀ ਜਾਣਾ, ਵੀਡੀਓ ਬਣਾ ਲੈ,
ਜੇ ਵਿਹਲਾ ਛੱਡਿਆ ਜਾਊਗਾ ਫੇਰ ਹੀ ਹੈ ਨਾ, ਵਿਹਲਾ ਛੱਡਿਆ ਫੇਰ ਹੀ ਹੋਊਗਾ ਨਾ, ਫੇਰ ਹੀ ਹੈ ਨਾ।
ਲਿਖ ਕੇ ਪਾ ਦੇ। ਸਿਸਟਮ ਪੰਚਾਇਤ ਦਾ ਮਤਾ ਪਾ ਕੇ ਸਾਰਾ ਕੁਝ ਕਰਕੇ, ਉੱਥੇ ਮਿੱਟੀ ਚੱਕ ਕੇ ਬਾਣ ਬਹਿ ਕਰਕੇ, ਉਸ ਤੋਂ ਬਾਅਦ ਅਗਲੇ ਨੂੰ ਜਿਹੜਾ ਠੇਕੇ ਤੋਂ ਬਾਣ ਦੇ ਦੇਂਗੇ ਉਹਨੂੰ।
ਐ ਨਹੀਂ ਹੁੰਦਾ।
ਸਾਲ ਤੇ ਗਈ ਉਹ ਤਾਂ।
ਤੂੰ ਵੀਡੀਓ ਵਾਲੇ ਧਮਕੀ ਮਾਰ ਲੈ, ਮਾਰ ਵੀਡੀਓ।
ਮੈਂ ਮਾਰੀ ਜਾਂਦਾ ਯਾਰ, ਮਾਰੀ ਜਾਂਦਾ, ਪਾਈ ਜਾਂਦਾ, ਮੈਂ ਵੀਡੀਓ ਪਾਉਣਾ।
ਪਾ, ਕਿਹਨੂੰ ਪਾਉਣਾ ਤੂੰ? ਪਾ, ਪਾ, ਤੂੰ ਕਿਹਨੂੰ ਪਾਉਣਾ? ਪਾ ਤੂੰ।
ਭਵਿੱਖ ਹੈ ਪਿੰਡ ਦਾ ਯਾਰ, ਪਿੰਡ ਦਾ ਭਵਿੱਖ ਹੈ।
ਕੱਲਾ ਕੱਲਾ ਗੰਦ ਪਾਈ ਜਾਣਾ ਤੂੰ ਸਾਰੇ ਪਿੰਡ
ਕਿ ਕਿਹਨੇ ਕੀ ਗੰਦ ਪਾਦਾ ਮੈਂ?
ਤੇ ਹੋਰ ਤੂੰ ਗੰਦ ਹੀ ਬਣਾ ਬੋਲੀ ਹੁੰਦੀ ਪੰਚਾਇਤੀ ਜ਼ਮੀਨ ਦੀ।
ਕੀ ਗੰਦ ਪਾਦਾ ਮੈਂ?
ਤੂੰ 20 ਕਿੱਲੇ ਦੀ ਬੋਲੀ ਲਗਾ ਰੱਖੀ ਹੈ
ਪੰਚਾਇਤੀ ਜ਼ਮੀਨ 4 ਕਿੱਲੇ, 8 4 ਹੁਣ ਵੀ ਰੁਕੀ ਵੇ, 4 ਫੇਰ ਵੀ ਰੁਕੂਗੀ।
ਤੇ ਉਹ ਰੁਕੀ ਪਈ ਗਰਾਊਂਡ ਹੈਗਾ ਉੱਥੇ?
ਤੇ ਚਾਰ ਅੱਠ ਇੱਕ ਅੱਧੀ ਕਰਨਾ ਗਰਾਊਂਡ ਕਿਤੇ ਖੇਡਣ ਯੋਗ ਹੀ ਨਹੀਂ।
ਜਾ ਕੇ ਗਰਾਊਂਡ ਦੀ ਵੀਡੀਓ ਬਣਾ ਕੇ ਲਿਆ, ਗਰਾਊਂਡ ਦੀ ਵੀਡੀਓ ਬਣਾ ਕੇ ਲਿਆ।
ਦੱਸੋ ਬਾਕੇ ਬਾਕੇ ਦੱਸੋ, ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਾਈ ਪਿੰਦਰ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ? ਕੀ ਦੱਸੋ, ਦੱਸੋ ਬਈ ਜੰਟੀ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਬਈ, ਦੱਸੋ ਬਈ, ਖੇਡਣ ਯੋਗ ਹੈਗਾ ਗਰਾਊਂਡ?
ਨਹੀਂ ਕਰ ਦਿੰਦੇ।
ਗਰਾਊਂਡ ਖੇਡਣ ਯੋਗ ਹੈ ਨਹੀਂ ਬਾਈ, ਤਾਂ ਕਰਕੇ ਅਸੀਂ 4 ਕਿੱਲਿਆਂ ਵੱਟੇ 4 ਕਿੱਲੇ ਹੀ ਪੱਧਰ ਕਰਨਾ ਹੈ। ਤੇ ਆਹ ਦੇਖ ਲਓ, ਪਿੰਡ ਦੇ ਕੁਝ ਕੁ ਬੰਦੇ ਆ ਬਈ ਸਾਡੇ ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ।
ਤੂੰ ਜ਼ੋਰ ਜਿੰਨਾ ਮਰਜ਼ੀ ਲਾ ਲੈ, ਨਹੀਂ ਪੱਧਰ ਹੋਣ ਦਿੰਦੇ।
ਮੈਂ ਤਾਂ ਲਾਉਂਗਾ ਯਾਰ, ਲਾਉਂਗਾ ਮੈਂ, ਲਾਉਂਗਾ।
ਕਰਾਂਗੇ, ਪੰਚਾਇਤ ਦੇ ਹਿਸਾਬ ਨਾਲ ਕਰਾਂਗੇ, ਪੰਚਾਇਤ ਦੇ ਹਿਸਾਬ ਨਾਲ ਕਰਾਂਗੇ, ਸਾਰੇ ਬੰਦੇ ਨੇ।
ਤੂੰ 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 ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਕੀ ਆ, ਮੇਰੀ ਘਰ ਵਾਲੀ ਮੈਂਬਰ ਨਹੀਂ ਹੈ
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਮੈਂਬਰ ਹੋਵੇ, ਕਰੀ ਜਾ ਜੇ ਕੁਛ ਕਰਨਾ, ਕਰ ਲੈ ਜੇ ਕੁਛ ਕਰਨਾ
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ। ਨਹੀਂ, ਹੁਣ ਤਾਂ ਤੂੰ
ਨਾ ਨਾ,
ਤੂੰ
ਇਹਨੂੰ।
ਤੇਰੇ ਕੋਲੇ ਕੀ ਅਥਾਰਟੀ ਹੈ?
ਕਰ, ਮੇਰਾ ਕਰ, ਮੇਰਾ ਕਰ ਜਿਹੜਾ।